ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾ। ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ?
ਉੱਥੇ ਨਨਕਾਣਾ ਸਾਹਿਬ।
ਅੱਜ ਕਾਹਦੇ ਵਾਸਤੇ ਆਏ ਹੋ ਜੀ?
आज Guru Nanak dev ji का बर्थडे है।
ਲੁਧਿਆਣਾ ਜਿਸ ਵਿੱਚ ਇਸ ਗੁਰੂ ਦਾ ਇਤਿਹਾਸਕ ਸਥਾਨ ਹੈ, ਇਹ ਸ਼ਹਿਰ ਵਸਿਆ ਹੀ ਤਾਂ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ। ਪੰਦਰਾਂ ਸੌ ਪੰਦਰਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਪਧਾਰੇ ਨੇ, ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਨੇ। ਇੱਥੋਂ ਸਤਲੁਜ ਦਰਿਆ ਜਿਹੜਾ ਗਿਆਰਾਂ ਕੋਹ ਦੀ ਦੂਰੀ ਤੇ ਕੀਤਾ ਮੇਰੇ ਮਾਲਕ ਨੇ, ਇਸੇ ਕਰਕੇ ਸ਼ਹਿਰ ਜਿਹੜਾ ਪ੍ਰਸਿੱਧ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ।
ਇਹੀ ਅਰਜ਼ੋਈ ਕਰਦਾ, ਸੱਚਾ ਪਾਤਸ਼ਾਹ ਲੋਕਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸਾਨੂੰ ਸਾਰਿਆਂ ਨੂੰ ਇੰਨੀ ਕੁ ਤਾਕਤ ਦੇਣਾ ਵੀ ਅਸੀਂ ਆਪਣੇ ਸ਼ਹਿਰ ਦੀ, ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕਰੀਏ। ਇਹੀ ਅੱਜ ਦੇ ਦਿਨ ਤੁਹਾਡੇ ਤੋਂ ਤਾਕਤ ਲੈਣ ਆਇਆ, ਇਹੀ ਅਰਦਾਸ ਕਰਦਾ।
ਬਾਬਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਅੱਜ ਦਾ ਜਿਹੜਾ ਬੜੀ ਸ਼ਰਧਾ ਭਾਵ ਦੇ ਨਾਲ ਅਸੀਂ ਸਾਰੇ ਅ, ਗਊਘਾਟ ਗੁਰਦੁਆਰੇ ਵਿੱਚ ਬੜੀ ਸ਼ਰਧਾ ਭਾਵ ਨਾਲ ਹਰ ਸਾਲ ਮਨਾਉਂਦੇ ਹਾਂ।
ਕਹਿੰਦੇ ਸ਼੍ਰੀ ਗੁਰੂ ਨਾਨਕ ਜਨਮਿਆ ਤੇ ਜਗ ਚਾਨਣ ਹੋਇਆ। ਸੋ ਇਹ ਸਾਰੀਆਂ ਗੱਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਨ੍ਹਾਂ ਨੇ ਕਿਰਤ ਕੀਤੀ ਹੈ, ਮਿਹਨਤ ਕੀਤੀ ਹੈ, ਆਪਣੀ ਜ਼ਿੰਦਗੀ ਦੇ ਆਖਰੀ ਅਠਾਰਾਂ ਸਾਲ ਉਹਨਾਂ ਨੇ ਆਪਣੇ ਹੱਥਾਂ ਨਾਲ ਹਲ ਚਲਾਇਆ ਔਰ ਲੋਕਾਂ ਨੂੰ ਇਹੀ ਸੰਦੇਸ਼ ਦਿੱਤਾ ਵੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਪੇਟ, ਆਪਣਾ ਪਰਿਵਾਰ, ਬੱਚਿਆਂ ਨੂੰ ਪਾਲੋ। ਅੱਜ Gurpurab ਦੇ ਮੌਕੇ ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾ। ਸਮੂਹ ਪਬਲਿਕ ਟਾਈਮਸ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਇਕਵੰਜਾ Gurpurab ਦੀਆਂ ਲੱਖ ਲੱਖ ਵਧਾਈਆਂ। ਗੁਰੂ ਨਾਨਕ ਸਾਹਿਬ ਦਾ ਜਨਮ ਚੌਦਾਂ ਸੌ ਉਣਾਸੀ ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰ 'ਚ ਹੋਇਆ, ਜਿਸ ਨੂੰ ਇਸ ਸਮੇਂ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ ਅਤੇ ਉਹ ਹੁਣ ਪਾਕਿਸਤਾਨ 'ਚ ਸਥਿਤ ਹੈ। ਤੇ ਇਸ ਸਮੇਂ ਤੁਹਾਨੂੰ ਦੱਸ ਦਈਏ, ਅਸੀਂ ਲੁਧਿਆਣੇ ਦੇ ਗਊਘਾਟ ਗੁਰਦੁਆਰੇ ਸਥਿਤ ਆ। ਪਹਿਲਾਂ ਗੁਰੂ ਨਾਨਕ ਸਾਹਿਬ ਬਾਰੇ ਕੁਝ ਗੱਲਾਂ ਦੱਸੀਏ। ਗੁਰੂ ਨਾਨਕ ਸਾਹਿਬ ਉਹ ਸਨ ਜਿਨ੍ਹਾਂ ਨੇ ਔਰਤਾਂ ਨੂੰ ਵੀ ਉਸੇ ਤਰ੍ਹਾਂ ਸਤਿਕਾਰ ਦਿੱਤਾ ਜਿਸ ਸਮੇਂ ਉਸ ਟਾਈਮ ਦੇ ਮਰਦਾਂ ਨੂੰ ਦਿੱਤਾ ਜਾਂਦਾ ਸੀ। ਜਿਵੇਂ ਕਿ ਉਸ ਸਮੇਂ ਮਰਦ ਪ੍ਰਧਾਨ, ਜਿਹੜਾ ਸਾਡੇ ਕਹਿ ਸਕਦੇ ਹਾਂ ਮਰਦ ਪ੍ਰਧਾਨ ਕਿਹਾ ਜਾਂਦਾ ਸੀ, ਆਪਣੀ ਜਿਹੜੀ ਵੀ ਸੋਸ਼ਲ ਲਾਈਫ ਹੈ ਉਹਨੂੰ ਮਰਦ ਪ੍ਰਧਾਨ ਕਿਹਾ ਜਾਂਦਾ ਸੀ, ਪਰ ਉਸ ਸਮੇਂ ਵੀ ਉਹਨਾਂ ਨੇ ਇੱਕ ਗੱਲ ਕਹੀ, ਗੁਰਬਾਣੀ 'ਚ ਉਹਨਾਂ ਨੇ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਔਰਤਾਂ ਨੂੰ ਵੀ ਉਹਨਾਂ ਦੇ ਹੱਕ ਦਵਾਏ ਅਤੇ ਊਚ ਨੀਚ ਜਾਤ ਪਾਤ ਦਾ ਵੀ ਉਸ ਸਮੇਂ ਉਹਨਾਂ ਨੇ ਵਿਰੋਧ ਕੀਤਾ। ਬਾਬਰ ਨੂੰ ਉਸ ਸਮੇਂ ਜਾਬਰ ਕਿਹਾ, ਇਸ ਕਰਕੇ ਹੀ ਉਹਨਾਂ ਨੂੰ ਸਮੂਹ ਕਹਿ ਸਕਦੇ ਆ, ਸਮੂਹ ਵਰਗਾਂ ਵਿੱਚ ਉਹਨਾਂ ਦਾ ਕਿਹਾ, ਉਹਨਾਂ ਨੂੰ ਸਮੂਹ ਵਰਗ ਉਹਨਾਂ ਨੂੰ ਯਾਦ ਕਰ ਰਹੇ ਆ। ਇਸ ਸਮੇਂ ਉਹਨਾਂ ਦਾ Gurpurab ਅਲੱਗ-ਅਲੱਗ ਤਰੀਕੇ ਨਾਲ ਮਨਾ ਰਹੇ ਆ। ਤੇ ਇਸ ਸਮੇਂ ਸਾਡੇ ਨਾਲ ਕੁਝ ਬੱਚੇ ਵੀ ਮੌਜੂਦ ਹੈ। ਬੱਚਿਆਂ 'ਚ ਵੀ ਤੁਸੀਂ ਦੇਖ ਸਕਦੇ ਹੋ ਸਵੇਰ ਦਾ ਸਮਾਂ ਤੇ ਉਹ ਵੀ Gurpurab ਮਨਾਉਣ ਅੱਜ ਆਏ ਹੋਏ ਆ ਗੁਰੂ ਨਾਨਕ ਸਾਹਿਬ ਦਾ। ਹਰ ਧਰਮ ਦੇ ਤੁਹਾਨੂੰ ਇੱਥੇ ਬੱਚੇ ਦਿਖਣਗੇ, ਸਿਰਫ ਸਿੱਖ ਕੌਮ ਦੇ ਹੀ ਨਹੀਂ, ਹਰ ਧਰਮ ਦੇ ਬੱਚੇ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਇਹਨਾਂ ਨੂੰ ਇਤਿਹਾਸ ਦਾ ਪਤਾ ਵੀ ਕਾਹਦੇ ਵਾਸਤੇ ਅੱਜ ਗੁਰੂ ਇਹ ਆਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਕਾਹਦੇ ਵਾਸਤੇ ਆਏ ਹੋ ਜੀ?
आज Guru Nanak dev ji का बर्थडे है।
Guru Nanak dev Ji का बर्थडे है।
जी।
तो सुबह से किस टाइम ते किस टाइम पर आए हो?
हम सुबह ग्यारह थर्टी।
ਹਾਂ, ਦੱਸੇ ਕਾਹਦੇ ਵਾਸਤੇ ਆਏ ਅੱਜ?
ਆਪਾਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਤੇ ਆਏ ਆ।
ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ?
ਉੱਥੇ ਨਨਕਾਣਾ ਸਾਹਿਬ।
ਨਨਕਾਣਾ ਸਾਹਿਬ। ਤੇ ਅੱਜ ਨਨਕਾਣਾ ਸਾਹਿਬ ਮਨਾਇਆ ਜਾ ਰਿਹਾ ਉਹਨਾਂ ਦਾ Gurpurab, ਦੇਖਿਆ ਕੋਈ ਫੋਟੋ ਵੀਡੀਓਜ਼ ਦੇਖੀਆਂ?
ਹਾਂਜੀ, ਆਪਾਂ ਜਾਂਦੇ ਹੀ ਪਹਿਲਾਂ, ਹੁਣ ਆਪਾਂ ਜਦੋਂ ਦੇ ਇੱਥੇ ਲੁਧਿਆਣੇ ਆਏ ਆ, ਆਪਾਂ ਗਏ ਨਹੀਂ ਹੈਗੇ।
ਅੱਛਾ, ਪਾਕਿਸਤਾਨ ਪਹਿਲਾਂ ਜਾਂਦੇ ਹੁੰਦੇ ਸੀ ਨਨਕਾਣਾ ਦੇ?
ਨਹੀਂ, ਉੱਥੇ ਸਾਡੇ ਪਿੰਡ ਮਨਾਉਂਦੇ ਆ ਨਾ ਉੱਥੇ।
ਪਿੰਡ ਕਿਹੜੇ ਪਿੰਡ?
ਅਹ ਟਾਂਡੇ।
ਟਾਂਡੇ। ਸੋ ਤੁਸੀਂ ਦੇਖ ਸਕਦੇ ਹੋ ਬੱਚਿਆਂ 'ਚ ਕਿੰਨਾ ਕੁ ਉਤਸ਼ਾਹ। ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਵੀ ਗੁਰੂ ਨਾਨਕ ਸਾਹਿਬ ਦਾ Gurpurab ਸਮੁੱਚੀ ਦੁਨੀਆ ਵਿੱਚ ਇਸ ਸਮੇਂ ਮਨਾਇਆ ਜਾ ਰਿਹਾ। ਸਿਰਫ ਹਿੰਦੂ ਧਰਮ ਜਾਂ ਸਿੱਖ ਧਰਮ ਤੱਕ ਨਹੀਂ, ਮੁਸਲਿਮ ਹੋ ਗਏ, ਈਸਾਈ ਹੋ ਗਏ, ਕਾਫੀ ਲੋਕ ਗੁਰੂ ਨਾਨਕ ਸਾਹਿਬ ਦਾ ਸਤਿਕਾਰ ਕਰਦੇ ਆ, ਉਹਨਾਂ ਨੂੰ ਮੰਨਦੇ ਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਵੀ ਉਰਦੂ ਦੇ ਇੱਕ ਸ਼ਾਇਰ ਡਾਕਟਰ ਅਲਮਾ ਇਕਬਾਲ ਨੇ ਲਿਖਿਆ ਹੈ, ਫਿਰ ਉਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਏਕ ਮਰਦੇ ਕਾਲਿਮ ਨੇ ਜਗਾਇਆ ਖੁਆਬ ਸੇ। ਸੋ ਜਿੱਥੇ ਜਿੱਥੇ ਵੱਡੇ ਵੱਡੇ ਲਿਖਾਰੀ ਉਹਨਾਂ ਦਾ ਕਹਿ ਸਕਦੇ ਆ ਵੀ ਉਹਨਾਂ ਦਾ ਸਤਿਕਾਰ ਕਰਦੇ ਆ। ਤੇ ਆਰਤੀ ਰਾਹੀਂ ਵੀ ਉਹਨਾਂ ਨੇ ਦੱਸਿਆ ਵੀ ਆਰਤੀ ਰਾਹੀਂ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਉਸੇ 'ਚ ਉਹਨਾਂ ਨੇ ਦੱਸਿਆ ਵੀ ਸਾਰੀ ਸਮੁੱਚੀ ਜਗਤ, ਸਮੁੱਚੀ ਕਹਿ ਸਕਦੇ ਆ ਵੀ ਆਪਾਂ ਯੂਨੀਵਰਸ ਬਾਰੇ ਉਸ ਸਮੇਂ ਦੱਸਿਆ ਯੂਨੀਵਰਸ ਬਾਰੇ ਜਦੋਂ ਸਾਇੰਸ ਦੇ ਕਹਿ ਸਕਦੇ ਆ ਵੀ ਸਾਇੰਸ ਹਜੇ ਸ਼ੁਰੂ ਵੀ ਨਹੀਂ ਹੋਈ ਸੀ, ਸਾਇੰਸ ਨੂੰ ਹਜੇ ਇਸ ਬਾਰੇ ਪਤਾ ਵੀ ਨਹੀਂ ਸੀ। ਉਸ ਸਮੇਂ ਉਹਨਾਂ ਨੇ ਇਹੋ ਜਿਹੀ ਆਰਤੀ ਬਾਰੇ ਉਹਨਾਂ ਨੇ ਸਮੁੱਚੀ ਯੂਨੀਵਰਸ ਬਾਰੇ ਉਸ ਸਮੇਂ ਦੱਸਤਾ। ਸੋ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਸਵੇਰ ਤੋਂ ਹੀ ਮਨਾਇਆ ਜਾ ਰਿਹਾ ਤੇ ਸੁਲਤਾਨਪੁਰ ਲੋਧੀ ਹੋ ਗਿਆ, ਉੱਥੇ ਵੀ ਗੁਰੂ ਨਾਨਕ ਸਾਹਿਬ ਦਾ Gurpurab ਮਨਾਇਆ ਜਾ ਰਿਹਾ। ਤੇ ਤੁਹਾਨੂੰ ਦੱਸ ਦਈਏ ਵੀ ਡੇਰਾ ਬਾਬਾ ਨਾਨਕ ਤੋਂ ਪਹਿਲਾ ਜੱਥਾ ਜਿਹੜਾ ਹੁਣ ਜਾ ਚੁੱਕਾ ਹੈ। ਜਿਵੇਂ ਕਿ ਕੋਵਿਡ ਦੇ ਚਲਦਿਆਂ ਕਰਤਾਰਪੁਰ ਸਾਹਿਬ ਲਾਂਘਾ ਬੰਦ ਕਰ ਦਿੱਤਾ ਗਿਆ ਸੀ, ਪਰ ਪਹਿਲਾ ਜੱਥਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉੱਥੇ ਜਾ ਚੁੱਕਾ ਹੋਇਆ ਕਰਤਾਰਪੁਰ ਸਾਹਿਬ। ਕਰਤਾਰਪੁਰ ਸਾਹਿਬ ਉਹ ਜਗ੍ਹਾ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੇ ਅੰਤਲੇ ਵਰੇ ਬਿਤਾਏ। ਜਿਵੇਂ ਕਿ ਗੁਰੂ ਨਾਨਕ ਸਾਹਿਬ ਦੇ ਤਿੰਨ ਸੰਦੇਸ਼ ਸੀ, ਤਿੰਨ ਆਦੇਸ਼ ਸੀ, ਕੀਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਉਹ ਕੀਰਤ ਕਰੋ, ਕਿਰਤ ਉਹਨਾਂ ਨੇ ਉੱਥੇ ਕੀਤੀ, ਕਿਰਤ ਉਹਨਾਂ ਨੇ ਉੱਥੇ ਕੀਤੀ। ਕਰਤਾਰਪੁਰ ਸਾਹਿਬ ਹਲ ਵਾਏ, ਆਪਣੇ ਹੱਥੀਂ ਹਲ ਵਾਏ, ਖੇਤੀਬਾੜੀ ਕੀਤੀ। ਸੋ ਉੱਥੇ ਉਹਨਾਂ ਨੇ ਕਿਰਤ ਕਰਨ ਦਾ ਜਿਹੜਾ ਕਹਿ ਸਕਦੇ ਹਾਂ ਵੀ ਆਪਣਾ ਆਦੇਸ਼ ਸੀ ਉਹ ਨਿਭਾਇਆ। ਤੇ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ ਵੀ ਜਿਵੇਂ ਕਿ ਆਪ ਨੂੰ ਸੱਚਾ ਸੌਦਾ ਬਾਰੇ ਪਤਾ ਹੀ ਹੈ ਵੀ ਵੀਹ ਰੁਪਏ ਦਾ ਲੰਗਰ ਛਕਾਇਆ ਗਿਆ ਸੀ, ਉੱਥੇ ਉਹਨਾਂ ਨੇ ਵੰਡ ਛਕੋ ਦਾ ਸੰਦੇਸ਼ ਦਿੱਤਾ ਤੇ ਨਾਮ ਜਪੋ ਤਾਂ ਉਹਨਾਂ ਨੇ ਸਾਰੀ ਉਮਰ ਨਾਮ ਹੀ ਜਪਦਾ ਰਿਹਾ। ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ, ਵੱਖ-ਵੱਖ ਚਾਰ ਦਿਸ਼ਾਵਾਂ 'ਚ ਚਾਰ ਉਦਾਸੀਆਂ ਕੀਤੀਆਂ, ਜਿਸ ਵਿੱਚ ਉਹ ਮੱਕਾ ਮਦੀਨਾ ਹੋ ਗਏ ਅਤੇ ਕਾਫੀ ਤੀਰਥ, ਹਿੰਦੂਆਂ ਦੇ ਤੀਰਥ ਵੀ ਗਏ। ਉੱਥੇ ਵੀ ਉਹਨਾਂ ਨੇ ਜਿਹੜੀਆਂ ਕੁਰੀਤੀਆਂ ਚੱਲ ਰਹੀਆਂ ਸੀ, ਜਿਹੜੀਆਂ ਸਮਾਜ 'ਚ ਕੁਰੀਤੀਆਂ ਚੱਲ ਰਹੀਆਂ ਸੀ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਾਇਆ ਅਤੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਵੀ ਚੱਕੀ। ਜ਼ਰੂਰ ਗੁਰੂ ਨਾਨਕ ਸਾਹਿਬ ਦੀ ਉਸ ਸਮੇਂ ਕਾਫੀ ਉਹਨਾਂ ਨੂੰ ਕਠਿਨਾਈਆਂ ਦਾ ਸਾਹਮਣਾ ਵੀ ਕਰਨਾ ਪਿਆ। ਕਈ ਪਾਸੇ ਤਾਂ ਉਹਨਾਂ ਨੇ ਪੱਥਰ ਵੀ ਵੱਜੇ। ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਕਈ ਪਾਸੇ ਸਾਨੂੰ ਇਹ ਵੀ ਦਿਖਦਾ ਵੀ ਉਹਨਾਂ ਦੇ ਪੱਥਰਬਾਜ਼ੀ ਵੀ ਹੋਈ, ਪਰ ਉਸ ਸਮੇਂ ਵੀ ਉਹਨਾਂ ਨੇ ਮਨ ਨਹੀਂ ਡੋਲਿਆ ਕਹਿ ਸਕਦੇ, ਕਿਉਂਕਿ ਉਹ ਸੰਸਾਰ ਨੂੰ ਬਦਲਣ ਆਏ ਸੀ ਤੇ ਸਿੱਖ ਕੌਮ ਦੇ ਮੋਢੀ ਗੁਰੂ ਨਾਨਕ ਸਾਹਿਬ ਨੂੰ ਕਿਹਾ ਜਾਂਦਾ। ਪਰ ਇੱਕ ਹੋਰ ਤੁਹਾਨੂੰ ਦੱਸਦੀ ਹੈ ਵੀ ਉਹਨਾਂ ਦੇ ਸੰਸਕਾਰ ਨਾਲ ਵੀ ਕਾਫੀ ਸਟੋਰੀਜ਼ ਜੁੜੀਆਂ, ਕਾਫੀ ਇਤਿਹਾਸ ਜੁੜਿਆ ਹੈ ਵੀ ਉਹਨਾਂ ਦਾ ਸੰਸਕਾਰ ਦੋਨ ਹਰ ਵਰਗ ਨੇ ਹਰ ਵਰਗ ਨੇ ਆਪਣੇ ਹਿਸਾਬ ਨਾਲ ਕੀਤਾ ਉਹਨਾਂ ਦਾ ਸੰਸਕਾਰ ਵੀ। ਸੋ ਤਸਵੀਰਾਂ ਇੱਕ ਵਾਰੀ ਤੁਹਾਨੂੰ ਫੇਰ ਦਿਖਾਉਣਾ ਚਾਹੂੰਗਾ। ਲੰਗਰ ਅਟੁੱਟ ਵਰਤ ਰਿਹਾ, ਲੁਧਿਆਣੇ ਦੇ ਵਿੱਚ ਅਸੀਂ ਮੌਜੂਦ ਹਾਂ। ਲੁਧਿਆਣੇ 'ਚ ਕਾਫੀ ਪਾਸੇ ਗੁਰੂ ਨਾਨਕ ਸਾਹਿਬ ਦਾ Gurpurab ਮਨਾਇਆ ਜਾ ਰਿਹਾ। ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ ਵੀ ਪੰਜ ਸੌ ਇਕਵੰਜਵਾਂ Gurpurab ਹੈ। ਗੁਰੂ ਨਾਨਕ ਸਾਹਿਬ ਆਪਾਂ ਉਹਨਾਂ ਨੂੰ ਜਿਵੇਂ ਅਸੀਂ ਕਹਿੰਦੇ ਆ ਅੱਜ ਆਵਾਜ਼ ਉਠਾਈਆਂ ਜਾ ਰਹੀਆਂ, ਸੋਸ਼ਲ ਐਕਟਿਵਿਸਟ ਲੋਕਾਂ ਨੂੰ ਕਹਿੰਦੇ ਆ, ਪਰ ਉਹ ਉਸ ਸਮੇਂ ਦੇ ਹੀ ਸੋਸ਼ਲ ਐਕਟਿਵਿਸਟ ਸੀ। ਅੱਜ ਤੋਂ ਪੰਜ ਸੌ ਇਕਵੰਜਾ ਸਾਲ ਪਹਿਲਾਂ ਉਹਨਾਂ ਦੀ ਸੋਚ ਉਹ ਸੀਗੀ ਵੀ ਉਹਨਾਂ ਨੇ ਅਧਿਕਾਰ ਦਵਾਏ। ਪੁਰਸ਼ ਪ੍ਰਧਾਨ ਸਮਾਜ ਵਿੱਚ ਉਹਨਾਂ ਨੇ ਇਸਤਰੀ ਵਾਸਤੇ ਕਿਹਾ ਸੀ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿੱਥੇ ਜਿਸ ਸਮੇਂ ਤੇ ਜਾਤ ਪਾਤ ਬਾਰੇ ਵੀ ਉਹਨਾਂ ਨੇ ਕਹਿ ਸਕਦੇ ਆ ਵੀ ਜਾਤ ਪਾਤ ਉਸ ਸਮੇਂ ਬਹੁਤ ਜ਼ਿਆਦਾ ਕਹੀ ਜਾਂਦੀ, ਬਹੁਤ ਜ਼ਿਆਦਾ ਹੁੰਦੀ ਸੀ, ਪਰ ਜਾਤ ਪਾਤ ਦੇ ਵੀ ਉਹ ਵਿਰੋਧ ਖੜੇ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ, ਅਸੀਂ ਇਸ ਟਾਈਮ ਮੌਜੂਦ ਆ ਗੁਰੂ ਨਾਨਕ ਸਾਹਿਬ ਦੀ ਛੋਹ ਚਰਨ ਛੋਹ ਪ੍ਰਾਪਤ ਗਊਘਾਟ ਗੁਰਦੁਆਰੇ ਦੇ ਵਿੱਚ। ਤੇ ਇਸ ਸਮੇਂ ਵੱਖ-ਵੱਖ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹ ਬੜੀ ਧੂਮ-ਧਾਮ ਨਾਲ Gurpurab ਮਨਾ ਰਹੀ ਹੈ। ਤੇ ਤੁਸੀਂ ਸਵੇਰੇ ਤਸਵੀਰਾਂ ਦੇਖ ਸਕਦੇ ਹੋ, ਜਿਵੇਂ ਕਿ ਦੀਪਮਾਲਾ ਕਹੀ ਜਾਂਦੀ ਹੈ, ਉਹ ਹੋਣੀ ਸ਼ੁਰੂ ਹੋ ਗਈ ਹੈ। ਕੈਂਡਲਸ ਲੋਕਾਂ ਨੇ ਜਗਾਉਣੀਆਂ ਸ਼ੁਰੂ ਕਰਤੀਆਂ, ਦੀਪਮਾਲਾ ਹੋਣੀ ਸ਼ੁਰੂ ਹੋ ਗਈ ਹੈ। ਹਰ ਵਰਗ ਹਰ ਵਰਗ ਹਰ ਧਰਮ ਦਾ ਇਨਸਾਨ, ਹਰ ਇਸ ਮਨੁੱਖ ਇਸ Gurpurab ਨੂੰ ਮਨਾਉਂਦਾ ਹੈ।
ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦਾ। ਤਸਵੀਰਾਂ ਤੁਹਾਡੇ ਸਾਹਮਣੇ ਆ ਵੀ ਸਿਰਫ ਤੁਸੀਂ ਦੇਖ ਸਕਦੇ ਹੋ ਵੀ ਹਰ ਧਰਮ, ਹਰ ਵਰਗ ਦਾ ਇਨਸਾਨ ਇੱਥੇ ਆ ਕੇ, ਲੁਧਿਆਣੇ ਦੇ ਵਿੱਚੋਂ ਵਿੱਚ ਇਹ ਗੁਰਦੁਆਰਾ ਸਥਿਤ ਹੈ, ਇੱਥੇ ਆ ਕੇ Gurpurab ਮਨਾ ਰਿਹਾ। ਗੁਰਬਾਣੀ ਦੀ ਸ਼ੁਰੂਆਤ ਇੱਕ ਓੰਕਾਰ ਤੋਂ ਹੁੰਦੀ ਹੈ ਤੇ ਉਹ ਸ਼ਬਦ ਵੀ ਇੱਕ ਓੰਕਾਰ, ਜਿਹਦਾ ਮਤਲਬ ਹੁੰਦਾ ਵੀ ਰੱਬ ਇੱਕ ਹੈ। ਗੁਰੂ ਨਾਨਕ ਸਾਹਿਬ ਨੇ ਸੰਦੇਸ਼ ਰੱਬ ਇੱਕ ਦਾ ਦਿੱਤਾ ਸੀਗਾ ਵੀ ਰੱਬ ਇੱਕ ਹੈ। ਉਹ ਹੀ ਗੁਰ- ਗੁਰਬਾਣੀ ਦੀ ਸ਼ੁਰੂਆਤ ਜਪਜੀ ਸਾਹਿਬ ਤੇ ਇੱਕ ਓੰਕਾਰ ਤੋਂ ਹੁੰਦੀ ਹੈ। ਉਹ ਵੀ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਹੈ, ਗੁਰੂ ਨਾਨਕ ਸਾਹਿਬ ਦੀ ਲਿਖਤ ਹੈ। ਸੋ ਤਸਵੀਰਾਂ, ਹੁਣ ਅਸੀਂ ਗੱਲਬਾਤ ਕਰਦੇ ਹਾਂ ਗੁਰਦੁਆਰੇ ਦੇ ਪ੍ਰਬੰਧਕਾਂ ਨਾਲ ਤੇ ਉਹਨਾਂ ਤੋਂ ਪੁੱਛਦੇ ਹਾਂ ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ ਤੇ ਅੱਜ Gurpurab ਕਿਸ ਤਰੀਕੇ ਨਾਲ ਇੱਥੇ ਮਨਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਧ ਸੰਗਤ, ਅੱਜ ਬਹੁਤ ਵਡਭਾਗਾ ਦਿਨ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਵਤਾਰ ਪੁਰਬ ਹੈ। ਸਭ ਖਾਲਸਾ ਪੰਥ ਨੂੰ, ਸਮੂਹ ਸੰਸਾਰ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ। ਲੁਧਿਆਣਾ ਜਿਸ ਵਿੱਚ ਇਸ ਗੁਰੂ ਦਾ ਇਤਿਹਾਸਕ ਸਥਾਨ ਹੈ। ਇਹ ਸ਼ਹਿਰ ਵਸਿਆ ਹੀ ਤਾਂ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ। ਪੰਦਰਾਂ ਸੌ ਪੰਦਰਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਪਧਾਰੇ ਨੇ, ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਨੇ। ਇਥੋਂ ਸਤਲੁਜ ਦਰਿਆ ਜਿਹੜਾ ਗਿਆਰਾਂ ਕੋਹ ਦੀ ਦੂਰੀ ਤੇ ਕੀਤਾ ਮੇਰੇ ਮਾਲਕ ਨੇ, ਇਸੇ ਕਰਕੇ ਸ਼ਹਿਰ ਜਿਹੜਾ ਪ੍ਰਸਿੱਧ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ। ਇਸ ਲਈ ਇਸ ਦਾ ਪ੍ਰਬੰਧ ਸਾਡੇ ਬਲਵੰਤ ਸਿੰਘ ਜੀ ਸਤਿਕਾਰਯੋਗ ਬੜੇ ਪਿਆਰ ਤੇ ਬੜੇ ਸੁਚੱਜੇ ਢੰਗ ਨਾਲ ਚਲਾ ਰਹੇ ਨੇ ਔਰ ਮੈਨੇਜਮੈਂਟ ਬੜੇ ਪਿਆਰ ਨਾਲ, ਸਾਰਾ ਇਲਾਕਾ ਜਿਹੜਾ, ਸਾਰਾ ਏਰੀਆ ਜਿਹੜਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੇਦਾ। ਇਹਦੇ ਵਿੱਚ ਕੋਈ ਨਹੀਂ ਵੀ ਇਕੱਲੇ ਸਿੱਖਾਂ ਦਾ ਕੰਮ ਹੈ, ਸਾਰੇ ਰਲ ਮਿਲ ਕੇ ਸਾਡੇ ਹਿੰਦੂ ਭਾਈ, ਸਾਡੇ ਹੋਰ ਕਾਸਟਾਂ ਦੇ ਭਾਈ ਸਾਰੇ ਰਲ ਮਿਲ ਕੇ, ਸਿੱਖ ਹਿੰਦੂ ਸਾਰੇ ਰਲ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੜਾ ਪਿਆਰ ਸਤਿਕਾਰ ਤੇ ਅਦਬ ਨਾਲ ਇਹ ਦਿਨ ਜਿਹੜਾ ਮਨਾਏ ਜਾਂਦੇ ਨੇ। ਅੱਜ ਵੀ ਅਸੀਂ ਸਾਰੇ ਪਿਆਰ ਨਾਲ ਮਨਾ ਰਹੇ ਹਾਂ ਤੇ ਬਹੁਤ ਸਾਰਾ ਸਹਿਯੋਗ ਦਿੰਦੇ ਨੇ। ਸਭ ਦਾ ਬਹੁਤ ਧੰਨਤਾ ਦੇ ਯੋਗ ਨੇ ਸਭ ਸਾਰੇ, ਸਭ ਦਾ ਅਸੀਂ ਸਤਿਕਾਰ ਕਰਦੇ ਹਾਂ।
ਪਹਿਲੀ ਪਾਤਸ਼ਾਹੀ ਦੇ Parkash Purab ਦੇ ਮੌਕੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਇਹੀ ਅਰਜ਼ੋਈ, ਇਹੀ ਬੇਨਤੀ, ਇਹੀ ਅਰਦਾਸ ਕਰਦਾ ਅੱਜ ਦੇ ਪਾਵਨ ਪਵਿੱਤਰ ਦਿਵਸ ਦੇ ਉੱਤੇ ਮੈਨੂੰ, ਕਮਿਸ਼ਨਰ ਸਾਹਿਬ ਨੂੰ, ਮੇਰੇ ਸਾਥੀ ਸ਼ਾਮ ਸੁੰਦਰ ਮਲਹੋਤਰਾ ਸੀਨੀਅਰ ਡਿਪਟੀ ਮੇਅਰ ਤੇ ਹੋਰ ਚਾਹੇ ਕਿਸੇ ਵੀ ਪਾਰਟੀ ਦੇ ਕੌਂਸਲਰ, ਇਹੀ ਅਰਜ਼ੋਈ ਕਰਦਾ, ਸੱਚਾ ਪਾਤਸ਼ਾਹ ਲੋਕਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸਾਨੂੰ ਸਾਰਿਆਂ ਨੂੰ ਇੰਨੀ ਕੁ ਤਾਕਤ ਦੇਣਾ ਵੀ ਅਸੀਂ ਆਪਣੇ ਸ਼ਹਿਰ ਦੀ, ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕਰੀਏ। ਇਹੀ ਅੱਜ ਦੇ ਦਿਨ ਤੁਹਾਡੇ ਤੋਂ ਤਾਕਤ ਲੈਣ ਆਇਆ, ਇਹੀ ਅਰਦਾਸ ਕਰਦਾ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਾ ਜਨਮ ਦਿਨ ਤੇ ਦਿਹਾੜੇ ਤੇ ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ, ਵਧਾਈਆਂ ਦੇਣਾ। ਅੱਜ ਦਾ ਦਿਨ ਸਾਡੇ ਉਹ ਮਹਾਨ ਉਹ ਮਹਾਨ ਸ਼ਕਤੀ, ਸਭ ਦੁਨੀਆ ਦੇ ਮਾਲਿਕ, ਸਭ ਦੁਨੀਆ ਦੇ ਰਹਿਨੁਮਾ ਬਾਬਾ Guru Nanak dev Ji ਦਾ ਜਨਮ ਦਿਹਾੜਾ ਅੱਜ ਦਾ ਜਿਹੜਾ ਬੜੀ ਸ਼ਰਧਾ ਭਾਵ ਦੇ ਨਾਲ ਅਸੀਂ ਸਾਰੇ ਗਊਘਾਟ ਗੁਰਦੁਆਰੇ ਵਿੱਚ ਬੜੀ ਸ਼ਰਧਾ ਭਾਵ ਨਾਲ ਹਰ ਸਾਲ ਮਨਾਉਂਦੇ ਹਾਂ। ਉਹ ਫਿਰ ਸਾਰੀ ਸੰਗਤਾਂ ਆ ਕੇ ਆਸ਼ੀਰਵਾਦ ਲੈ ਕੇ ਜਾਂਦੀਆਂ। ਉਹ ਜੋ ਵੀ ਇੱਥੇ ਆਉਂਦਾ, ਉਹ ਝੋਲੀ ਭਰ ਕੇ ਲੈ ਕੇ ਜਾਂਦਾ, ਖਾਲੀ ਨਹੀਂ ਜਾਂਦਾ ਦੁਆਰ ਤੋਂ। ਇਹ ਦੁਆਰ ਐਸਾ ਬਾਬਾ ਜੀ ਦਾ, ਹਰ ਦੁਨੀਆ ਇੱਥੇ ਆਉਂਦੀ ਆ। ਅਸੀਂ ਵੀ ਸਾਰੇ ਇੱਥੇ ਆਏ ਹਾਂ, ਬਾਬਾ ਜੀ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਬਾਬਾ ਜੀ ਸਾਰਿਆਂ ਤੇ ਮਿਹਰ ਕਰੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਅੱਜ ਸਾਰੇ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ, ਜਿੱਥੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਨੁਯਾਈ ਰਹਿੰਦੇ ਨੇ, ਅੱਜ ਇਹ Gurpurab ਦਾ ਦਿਨ ਸਾਡੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਅੱਜ ਸਾਡੇ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਵੀ ਅੱਜ ਇਸ ਗੁਰਦੁਆਰਾ ਸਾਹਿਬ ਵਿਖੇ ਇਹ ਪ੍ਰੋਗਰਾਮ ਆਯੋਜਨ ਕੀਤਾ ਗਿਆ ਔਰ ਸਾਢੇ ਬਾਰਾਂ ਵਜੇ ਅੱਜ ਉਹ ਜਨਤਾ ਨੂੰ ਵੀ ਸੰਬੋਧਨ ਕਰਨਗੇ, ਮੁਬਾਰਕ ਦੇਣਗੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਕਿਹਾ ਸੀ ਕਿਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ ਦਾ ਉਹਨਾਂ ਨੇ ਸੰਦੇਸ਼ ਲੋਕਾਂ ਨੂੰ ਦਿੱਤਾ। ਔਰ ਇਹਦੇ ਨਾਲ ਨਾਲ ਜਦੋਂ ਗੁਰੂ ਨਾਨਕ ਮਹਾਰਾਜ ਜੀ ਦਾ ਜਨਮ ਹੋਇਆ ਤੇ ਇੱਕਦਮ ਇੱਕਦਮ ਚਾਨਣਾ ਹੋ ਗਿਆ ਕਮਰੇ ਦੇ ਵਿੱਚ, ਕਹਿੰਦੇ ਸ੍ਰੀ ਗੁਰੂ ਨਾਨਕ ਜਨਮਿਆ ਤੇ ਜਗ ਚਾਨਣ ਹੋਇਆ। ਸੋ ਇਹ ਸਾਰੀਆਂ ਗੱਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹਨਾਂ ਨੇ ਕਿਰਤ ਕੀਤੀ ਹੈ, ਮਿਹਨਤ ਕੀਤੀ ਹੈ, ਆਪਣੀ ਜ਼ਿੰਦਗੀ ਦੇ ਆਖਰੀ ਅਠਾਰਾਂ ਸਾਲ ਉਹਨਾਂ ਨੇ ਆਪਣੇ ਹੱਥਾਂ ਨਾਲ ਹਲ ਚਲਾਇਆ ਔਰ ਲੋਕਾਂ ਨੂੰ ਇਹੀ ਸੰਦੇਸ਼ ਦਿੱਤਾ ਵੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਪੇਟ, ਆਪਣਾ ਪਰਿਵਾਰ, ਬੱਚਿਆਂ ਨੂੰ ਪਾਲੋ। ਅੱਜ Gurpurab ਦੇ ਮੌਕੇ ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ।
ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ YouTube channel Public Times ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ।